ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Trader to Help ਤੇ, ਜਿਹਦੇ ਵਿੱਚ ਆਪਾਂ STOCK MARKET ਦੇ ਰਿਲੇਟਡ ਤੁਹਾਡੀ ਜਾਣਕਾਰੀ ਲਈ ਬਹੁਤ ਵਧੀਆ ਵੀਡੀਓ ਪਾਉਂਦੇ ਰਹਿੰਦੇ ਆਂਗੇ। ਸੋ ਅੱਜ ਵੀ ਆਪਾਂ ਇੱਕ ਵੀਡੀਓ ਲੈ ਕੇ ਆਏ ਜਿਹਦੇ ਨਾਲ ਤੁਹਾਡੀ STOCK MARKET ਦੀ ਟ੍ਰੇਡਿੰਗ ਦੀ ਜਰਨੀ ਹੈ ਜਿਹੜੀ, ਉਹਦੇ ਵਿੱਚ ਬਹੁਤ ਜ਼ਿਆਦਾ ਹੈਲਪ ਹੋਣ ਵਾਲੀ ਆ। ਸੋ ਵੀਡੀਓ ਨੂੰ ਐਂਡ ਤੱਕ ਦੇਖਣਾ ਤੇ ਪੂਰਾ ਦੇਖ ਕੇ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਵਿੱਚ, ਰਿਸ਼ਤੇਦਾਰਾਂ ਵਿੱਚ ਸ਼ੇਅਰ ਜ਼ਰੂਰ ਕਰਨਾ, ਤਾਂ ਜੋ ਉਹ ਵੀ ਘਰੇ ਬੈਠ ਕੇ ਵਧੀਆ ਇਨਕਮ ਜਨਰੇਟ ਕਰ ਸਕਣ। ਸੋ ਅੱਜ ਦੀ ਵੀਡੀਓ ਹੈ ਜਿਹੜੀ, ਇਹਦੇ ਵਿੱਚ ਤੁਹਾਨੂੰ ਆਪਾਂ ਬਹੁਤ ਬਰੀਕੀ ਵਾਲੀਆਂ ਗੱਲਾਂ ਦੱਸਾਂਗੇ ਵੀ STOCK MARKET ਦੇ ਵਿੱਚ ਕਿੱਦਾਂ ਆਪਾਂ ਪੈਸਾ ਕਮਾ ਸਕਦੇ ਆਂਗੇ। ਸੋ ਵੀਡੀਓ ਨੂੰ ਧਿਆਨ ਨਾਲ ਦੇਖਦੇ ਹੋਏ, ਜੇਕਰ ਹਜੇ ਤੱਕ ਤੁਸੀਂ STOCK MARKET ਦੇ ਵਿੱਚ ਐਂਟਰ ਨਹੀਂ ਕੀਤੇ ਤਾਂ ਤੁਸੀਂ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਦਿੱਤਾ ਹੋਇਆ, ਆਪਣਾ ਡੀਮੈਟ ਅਕਾਊਂਟ ਬਿਲਕੁਲ ਫ੍ਰੀ ਦੇ ਵਿੱਚ ਖੋਲ ਕੇ ਤੁਸੀਂ ਸਾਡੇ ਨਾਲ ਜੁੜ ਸਕਦੇ ਹੋਗੇ ਤੇ ਉਸ ਤੋਂ ਬਾਅਦ ਆਪਣੀ ਟ੍ਰੇਡਿੰਗ ਆ ਜਿਹੜੀ ਉਹਨੂੰ ਸਟਾਰਟ ਕਰ ਸਕਦੇ ਹੋਗੇ। ਸੋ ਕਰਦੇ ਹਾਂ ਅੱਜ ਦੀ ਵੀਡੀਓ ਸਟਾਰਟ। ਵੀਡੀਓ ਬਹੁਤ ਹੀ ਵਧੀਆ ਹੋਣ ਵਾਲੀ ਹੈ, ਜਿਹਦੇ ਵਿੱਚ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਣਾ ਅੱਜ ਦੀ ਵੀਡੀਓ ਦੇ ਵਿੱਚ। ਮੰਨ ਲਓ ਆਪਾਂ ਮਾਰਕੀਟ ਦੇ ਵਿੱਚ ਆਉਣੇ ਆ, ਸਭ ਤੋਂ ਪਹਿਲਾਂ ਪਿਛਲੀ ਵੀਡੀਓ ਵਿੱਚ ਆਪਣੇ ਚਾਰਟ ਕਿਵੇਂ ਦੇਖਣਾਗਾ, ਉਹ ਰੀਡ ਕਰਨਾ, ਸਾਰਾ ਕੁਝ ਦੱਸਿਆ ਹੋਏਗਾ। ਜੇਕਰ ਤੁਸੀਂ ਪੁਰਾਣੀ ਵੀਡੀਓ ਨਹੀਂ ਦੇਖੀ ਤਾਂ ਜਾ ਕੇ ਦੇਖ ਸਕਦੇ ਹੋਗੇ ਆਪਣੇ ਚੈਨਲ ਦੇ ਉੱਪਰ। ਹੁਣ ਆਪਾਂ ਦੋ ਤਰੀਕਿਆਂ ਨਾਲ ਮਾਰਕੀਟ ਦੇ ਵਿੱਚ ਕੰਮ ਕਰਦੇ ਆਂਗੇ। ਜੇਕਰ ਆਪਾਂ ਨਿਫਟੀ ਦੀ ਗੱਲ ਕਰੀਏ ਤਾਂ ਮਾਰਕੀਟ ਦੇ ਵਿੱਚ ਸਟ੍ਰਾਈਕ ਪ੍ਰਾਈਸ ਹੁੰਦੇ ਨੇ, ਵੱਖਰੇ ਵੱਖਰੇ ਸਟ੍ਰਾਈਕ ਪ੍ਰਾਈਸ ਹੁੰਦੇ ਨੇ, ਜਿਵੇਂ 24,500, 24,400, ਇਹ ਦੋ ਸਟ੍ਰਾਈਕ ਪ੍ਰਾਈਸ ਹੋ ਗਏ। 24,500 ਤੇ 400 ਦੇ ਵਿੱਚ ਜੋ ਵੀ ਮਾਰਕੀਟ ਦਾ ਮੂਵ ਆਉਣਾਗਾ, ਆਪਾਂ ਕਿਵੇਂ ਕੈਚ ਕਰ ਸਕਦੇ ਆ, ਉਹ ਸਾਰੀ ਗੱਲਬਾਤ ਅੱਜ ਦੀ ਮਾਰਕੀਟ ਦੇ ਵਿੱਚ ਹੋਊਗੀ। ਆਪਾਂ ਨੇ ਕੀ ਕਰਨਾ ਹੁੰਦਾਗਾ, ਜਿੱਥੇ ਵੀ ਲੈਵਲ ਜਿਹੜੇ ਇੰਪੋਰਟੈਂਟ ਹੁੰਦੇ ਨੇਗੇ, ਉਹਨਾਂ ਤੇ ਆਪਾਂ ਨੇ ਇੱਕ ਹੌਰੀਜ਼ੌਂਟਲ ਲਾਈਨ ਲਾ ਲੈਣੀ ਹੁੰਦੀ ਹੈ। ਜਿਵੇਂ ਆਹ ਵਾਲੀ ਲਾਈਨ ਲਾਈ ਆਪਾਂ ਨੇ 24,500 ਤੇ ਇੱਕ ਹੌਰੀਜ਼ੌਂਟਲ ਲਾਈਨ ਲਗਾਈ ਹੋਈ ਹੈ, ਇੱਕ 24,400 ਤੇ। ਇਹ ਕਿਵੇਂ ਦੇਖ ਕੇ ਲਾਉਣੀ ਹੈ, ਕਿੱਥੋਂ ਦੇਖ ਕੇ ਲਾਉਣੀ ਆ, ਉਹ ਵੀ ਆਪਾਂ ਅੱਗੇ ਵੀਡੀਓ ਦੇ ਵਿੱਚ ਸਾਰਾ ਕਲੀਅਰ ਕਰਾਂਗੇ। ਹੁਣ ਮੰਨ ਲਓ ਇੱਕ ਆਪਣੇ ਦੋ ਲਾਈਨਾਂ ਲਾ ਲਈਆਂ, ਇੱਕ ਆਪਣੇ ਕੋਲ ਰੈਜ਼ਿਸਟੈਂਸ ਤੇ ਇੱਕ ਸਪੋਰਟ। ਸਪੋਰਟ ਨਿਕਲ ਕੇ ਆ ਗਈ, ਇੱਕ ਰੈਜ਼ਿਸਟੈਂਸ ਨਿਕਲ ਕੇ ਆ ਗਈ। ਇਹਨਾਂ ਦਾ ਕੀ ਮਤਲਬ ਹੁੰਦਾ? ਇਹਦਾ ਮਤਲਬ ਹੁੰਦਾ ਵੀ ਜਿੱਥੇ ਸਭ ਤੋਂ ਵੱਧ OI ਬੈਠਾਗਾ। OI ਦਾ ਮਤਲਬ ਓਪਨ ਇੰਟਰਸਟ, ਜਿੰਨੇ ਲੋਕਾਂ ਨੇ, ਜਿਹੜੇ ਕੁਝ ਪਰਸਨ ਹੁੰਦੇ ਨੇ ਜਿਹੜੇ ਮਾਰਕੀਟ ਨੂੰ ਇਸ ਤੋਂ ਉੱਪਰ ਨਹੀਂ ਜਾਣ ਦੇਣਗੇ, ਜਿਹਨੂੰ ਆਪਾਂ ਕਹਿੰਦੇ ਆ ਰੈਜ਼ਿਸਟੈਂਸ। ਆਰ ਦਾ ਮਤਲਬ ਰੈਜ਼ਿਸਟੈਂਸ ਹੈ ਜੀ। ਤੇ ਕੁਝ ਪਰਸਨ ਹੁੰਦੇ ਨੇ ਜਿਹੜੇ ਮਾਰਕੀਟ ਨੂੰ ਇਸ ਤੋਂ ਨੀਚੇ ਨਹੀਂ ਜਾਣ ਦੇਣਗੇ, ਜਿਵੇਂ 24,400 ਤੋਂ, ਤਾਂ ਇਹਨੂੰ ਕਹਿੰਦੇ ਆਪਾਂ ਸਪੋਰਟ। ਇਹ ਸਪੋਰਟ ਦੀ ਤਰ੍ਹਾਂ ਕੰਮ ਕਰਦੇ ਨੇਗੇ। ਸੋ ਇਹਨੂੰ ਆਪਾਂ ਰੈਜ਼ਿਸਟੈਂਸ ਤੇ ਸਪੋਰਟ ਇਦਾਂ ਕੱਢ ਲੈਂਦੇ ਆਂਗੇ। ਹੌਰੀਜ਼ੌਂਟਲ ਲਾਈਨਾਂ ਮਾਰਕ ਕਰ ਲਈਆਂ ਆਪਣੇ ਆਪਣੇ ਚਾਰਟ ਦੇ ਉੱਪਰ, ਜਿਹੜਾ ਆਪਾਂ ਕੈਂਡਲ ਸਟਿੱਕਾਂ ਦਾ ਚਾਰਟ ਲਾਵਾਂਗੇ। ਹੁਣ ਆਪਾਂ ਅੱਗੇ ਚੱਲਦੇ ਹਾਂ। ਇਸ ਤੋਂ ਬਾਅਦ ਕੀ ਕੀ ਆਪਾਂ ਧਿਆਨ ਰੱਖਣਾ ਹੁੰਦਾਗਾ? ਦੇਖੋ, ਇਦਾਂ ਮਾਰਕੀਟ ਦੇ ਵਿੱਚ ਗ੍ਰਾਫ ਬਣੂਗਾ, ਪੂਰਾ ਪ੍ਰੋਪਰ ਤੁਹਾਨੂੰ ਬਰੀਕੀ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਊਗੀ ਇਸ ਵੀਡੀਓ ਦੇ ਵਿੱਚ, ਬਣੇ ਰਹੋ ਐਂਡ ਤੱਕ। ਮੰਨ ਲਓ ਆਪਣੇ ਜਿਹੜੇ ਵੀ ਸਪੋਰਟ ਤੇ ਰੈਜ਼ਿਸਟੈਂਸ ਲਗਾਈ ਆ, ਉਹਦੇ ਵਿੱਚ ਮਾਰਕੀਟ ਚੱਲ ਰਹੀ ਆ ਉਸੇ ਰੇਂਜ ਦੇ ਵਿੱਚ। ਸਪੋਰਟ ਰੈਜ਼ਿਸਟੈਂਸ ਆਪਣੀ ਕਿਸੇ ਕਾਰਨ ਕਰਕੇ ਲਗਾਈ ਹੈ ਜਿਹਦੇ ਵਿੱਚ ਆਪਾਂ ਨੂੰ ਲੱਗ ਰਿਹਾ, ਪਤਾ ਲੱਗ ਰਿਹਾ ਵੀ ਮਾਰਕੀਟ ਇਸ ਤੋਂ ਉੱਪਰ ਨਹੀਂ ਜਾਊਗੀ ਤੇ ਇਸ ਤੋਂ ਨੀਚੇ ਨਹੀਂ ਜਾਊਗੀ। ਜੇਕਰ ਮਾਰਕੀਟ ਤੋਂ ਨੀਚੇ ਜਾਂਦੀ ਆ ਤਾਂ ਕਿੰਨੀ ਜਾ ਸਕਦੀ ਆ, ਜੇ ਉੱਪਰ ਜਾਂਦੀ ਆ ਤਾਂ ਕਿੰਨੀ ਉੱਪਰ ਜਾ ਸਕਦੀ ਆ, ਉਹ ਸਾਰੀ ਗੱਲਬਾਤ ਇਸੇ ਵੀਡੀਓ ਵਿੱਚ ਹੋਊਗੀ। ਮੰਨ ਲਓ ਇੱਥੇ ਮਾਰਕੀਟ ਆ ਜਿਹੜੀ ਉੱਪਰ ਵੱਲ ਨੂੰ ਜਾ ਰਹੀ ਆ, ਗ੍ਰੀਨ ਕੈਂਡਲਾਂ ਬਣ ਰਹੀਆਂ ਨੇ। ਜਦੋਂ ਗ੍ਰੀਨ ਕੈਂਡਲਾਂ ਦੀ ਗੱਲ ਆਉਂਦੀ ਹੈ, ਗ੍ਰੀਨ ਕੈਂਡਲਾਂ ਉਦੋਂ ਹੀ ਬਣਦੀਆਂ ਨੇ ਜਦੋਂ ਮਾਰਕੀਟ ਅਪ ਵੱਲ ਜਾ ਰਹੀ ਆ, ਮਾਰਕੀਟ ਉੱਪਰ ਜਾ ਰਹੀ ਆ। ਮਤਲਬ 24,400 ਤੋਂ ਮਾਰਕੀਟ ਉੱਪਰ ਜਾ ਰਹੀ ਆ, ਕਿੱਥੇ ਤੱਕ ਪਹੁੰਚੀ? 24,500 ਤੱਕ, ਉਸ ਲੈਵਲ ਤੱਕ ਪਹੁੰਚੀ ਜਿੱਥੇ ਆਪਾਂ ਨੇ ਇੱਕ ਰੈਜ਼ਿਸਟੈਂਸ ਜ਼ੋਨ ਆ ਜਿਹੜਾ ਪਹਿਲਾਂ ਤੋਂ ਕ੍ਰੀਏਟ ਕੀਤਾ ਹੋਇਆ ਹੋਰੀਜ਼ੋਨਟਲ ਲਾਈਨ ਲਗਾ ਕੇ। ਇੱਥੇ ਤੁਹਾਨੂੰ ਕੋਈ ਨਾ ਕੋਈ ਕੈਂਡਲ ਸਟਿੱਕ ਮਿਲੀ, ਕੋਈ ਨਾ ਕੋਈ ਕੈਂਡਲ ਸਟਿੱਕ ਉਹ ਮਿਲੀ ਜਿਹੜੀਆਂ ਤੁਸੀਂ ਨੇ ਆਪਣੀਆਂ ਪੁਰਾਣੀਆਂ ਵੀਡੀਓ ਵਿੱਚ ਦੇਖਿਆ ਹੋਇਆ ਵੀ ਜੇਕਰ ਸ਼ੂਟਿੰਗ ਸਟਾਰ ਆਪਾਂ ਨੂੰ ਰੈਜ਼ਿਸਟੈਂਸ ਤੇ ਮਿਲਦਾ ਤਾਂ ਮਾਰਕੀਟ ਨੀਚੇ ਗਿਰਦੀ ਹੈ। ਇਸ ਤੋਂ ਬਾਅਦ ਜੇਕਰ ਅਗਲੀ ਕੈਂਡਲ, ਆਹ ਵਾਲੀ ਲਾਈਨ ਜਿਹੜੀ ਮੈਂ ਲਗਾਈ ਹੋਈ ਆ, ਇਹਦਾ ਲੋ ਬ੍ਰੇਕ ਕਰਦੀ ਆ ਸ਼ੂਟਿੰਗ ਸਟਾਰ ਦਾ, ਜਿਹੜੀ ਵੀ ਕੈਂਡਲ ਸ਼ੂਟਿੰਗ ਸਟਾਰ ਬਣੀ ਆ ਉਹਦਾ ਲੋ ਬ੍ਰੇਕ ਕਰਦੀ ਆ ਰੈੱਡ ਕੈਂਡਲ, ਤਾਂ ਆਪਣੀ ਪੁੱਟ ਸਾਈਡ ਦੀ ਐਂਟਰੀ ਬਣਦੀ ਆ, ਨੀਚੇ ਵੱਲ ਨੂੰ ਆਪਾਂ ਪੈਸਾ ਲਾ ਸਕਦੇ ਆ ਮਾਰਕੀਟ ਦੇ ਵਿੱਚ। ਪਰ ਇੱਕ ਚੀਜ਼ ਦਾ ਧਿਆਨ ਹੋਵੇ ਵੀ ਆਪਾਂ ਪੈਸਾ ਕਿੱਥੇ ਤੱਕ ਲਾ ਸਕਦੇ ਆ। ਜੇਕਰ ਮਾਰਕੀਟ ਉੱਪਰੋਂ ਗਿਰ ਰਹੀ ਹੈ ਨੀਚੇ ਨੂੰ, ਤਾਂ ਆਪਾਂ ਮਾਰਕੀਟ ਦੇ ਵਿੱਚ ਆਹ ਵਾਲਾ ਜਿਹੜਾ ਸਪੋਰਟ ਵਾਲਾ ਏਰੀਆ ਹੈਗਾ, ਇੱਥੇ ਤੱਕ ਹੀ ਪੈਸਾ ਲਾ ਸਕਦੇ ਹਾਂਗੇ, ਕਿਉਂਕਿ ਇੱਥੋਂ ਆਪਾਂ ਨੂੰ ਪਹਿਲਾਂ ਦੀ ਤਰ੍ਹਾਂ ਇੱਕ ਖਤਰਾ ਵੀ ਮਾਰਕੀਟ ਉੱਪਰ ਜਾ ਸਕਦੀ ਆ, ਕਿਉਂਕਿ ਸਪੋਰਟ ਤੇ ਬਾਇਰ ਬਹੁਤ ਜ਼ਿਆਦਾ ਬੈਠੇ ਨੇਗੇ। ਤਾਂ ਇੱਥੋਂ ਤੱਕ ਆਪਾਂ ਇੱਕ ਛੋਟਾ ਮੂਵ ਕੈਚ ਕਰ ਸਕਦੇ ਹਾਂਗੇ। ਇਸ ਤੋਂ ਬਾਅਦ ਕੋਈ ਆਪਾਂ ਨੂੰ ਬੁਲਿਸ਼ ਕੈਂਡਲ ਮਿਲਦੀ ਹੈ, ਬੁਲਿਸ਼ ਦਾ ਮਤਲਬ ਜਿਹੜੀ ਮਾਰਕੀਟ ਨੂੰ ਉੱਪਰ ਲੈ ਕੇ ਜਾਣ ਵਾਲੀ ਕੈਂਡਲ ਮਿਲਦੀ ਹੈਗੀ ਬਿਲਕੁਲ ਸਪੋਰਟ ਤੋਂ, ਤਾਂ ਆਪਾਂ ਉੱਪਰ ਵੱਲ ਦੀ ਐਂਟਰੀ ਵੀ ਬਣਾ ਸਕਦੇ ਹਾਂ ਕਾਲ ਸਾਈਡ ਦੀ। ਬਹੁਤ ਛੋਟੇ ਮੂਵ ਮਿਲਦੇ ਨੇ ਇਹਦੇ ਵਿੱਚ। ਇੱਥੋਂ ਆਪਾਂ ਉੱਪਰ ਵੱਲ ਨੂੰ ਜਦੋਂ ਵੀ ਐਂਟਰੀ ਬਣਾਉਣੇ ਆ ਤਾਂ ਮਾਰਕੀਟ ਉੱਪਰ ਚਲੀ ਜਾਂਦੀ ਆ। ਮਾਰਕੀਟ ਦੇ ਵਿੱਚ ਕਿੰਨਾ ਟਾਈਮ ਰੁਕਣਾਗਾ? ਓਨਾ ਟਾਈਮ ਰੁਕਣਾ ਜਦੋਂ ਵੀ ਮਾਰਕੀਟ ਆਪਣੀ ਰੈਜ਼ਿਸਟੈਂਸ ਦੇ ਕੋਲ ਲੱਗਦੀ ਹੈਗੀ। ਮੰਨ ਲਓ ਆਪਾਂ ਨੂੰ ਇੱਕ ਆਈਡੀਆ ਹੋ ਗਿਆ ਵੀ ਉੱਪਰ ਆਪਣੇ ਹੋਰੀਜ਼ੋਨਟਲ ਲਾਈਨ ਲਗਾਈ ਹੋਈ ਆ, ਮਾਰਕੀਟ ਉਸੇ ਲੈਵਲ ਦੇ ਵਿੱਚ ਚਲੀ ਗਈ, ਤਾਂ ਆਪਾਂ ਇੱਥੋਂ ਮਾਰਕੀਟ ਵਿੱਚੋਂ ਐਗਜ਼ਿਟ ਹੋਣ ਦੀ ਕੋਸ਼ਿਸ਼ ਕਰਾਂਗੇ। ਮਾਰਕੀਟ ਵਿੱਚੋਂ ਜਿੰਨਾ ਵੀ ਆਪਣੇ ਕੋਲੇ ਪ੍ਰੋਫਿਟ ਆ ਉਹਨੂੰ ਲੈ ਕੇ ਇੱਕ ਵਾਰ ਬਾਹਰ ਹੋਵਾਂਗੇ। ਇਹ ਨਹੀਂ ਸੋਚਣਾ ਵੀ ਮਾਰਕੀਟ ਉੱਪਰ ਵੱਲ ਜਾ ਸਕਦੀ ਹੈ ਹੋਰ। ਠੀਕ ਹੈ ਜੀ, ਦੋ ਪੁਆਇੰਟ ਹੋ ਗਏ। ਹੁਣ ਦੂਸਰਾ ਪੁਆਇੰਟ ਆ ਜਿਹੜਾ ਮੇਨ ਟੌਪਿਕ ਆ, ਜਿਹੜਾ ਅੱਜ ਦਾ ਇਹ ਵੀਡੀਓ ਦਾ ਮੇਨ ਟੌਪਿਕ ਆ, ਉਹ ਆ ਜੀ double top. Double top pattern ਦੀ ਆਪਾਂ ਗੱਲ ਕਰ ਰਹੇ ਹਾਂ। ਮਾਰਕੀਟ ਦੇ ਵਿੱਚ ਹੁਣ ਜਦੋਂ ਇਸ ਸ਼ੇਪ ਦੇ ਵਿੱਚ ਮਾਰਕੀਟ ਆ ਗਈ, ਇੱਕ ਵਾਰ ਨੀਚੇ ਆ ਗਈ, ਦੂਜੀ ਵਾਰ ਉੱਥੇ ਚਲੀ ਗਈ, ਤਾਂ ਇਹ ਇੱਕ ਪੈਟਰਨ ਦੇ ਰੂਪ ਦੇ ਵਿੱਚ ਬਣ ਗਿਆ ਜਿਹਨੂੰ ਆਪਾਂ ਡਬਲ ਟੌਪ ਪੈਟਰਨ ਕਹਿੰਦੇ ਆਂਗੇ। ਹੁਣ ਇਹਦੀ ਨਿਸ਼ਾਨੀ ਕੀ ਹੁੰਦੀ ਆ? ਇੱਥੇ ਤੁਸੀਂ ਬਰੀਕੀ ਨਾਲ ਦੇਖਣਾ, ਜਦੋਂ ਆਪਾਂ ਨੇ ਜਿਹੜੀ ਵੀ ਰੈਜ਼ਿਸਟੈਂਸ ਲਗਾਈ ਸੀ, ਇੱਥੇ ਜਾ ਕੇ ਇੱਕ ਟੌਪ ਲਾਤਾ ਮਾਰਕੀਟ ਨੇ, ਆਪਣੀ ਰੈਜ਼ਿਸਟੈਂਸ ਤੇ ਇੱਕ ਟੌਪ ਲਾਤਾ, ਉੱਪਰ ਮਾਰਕੀਟ ਚਲੀ ਗਈ, ਉਸ ਤੋਂ ਬਾਅਦ ਮਾਰਕੀਟ ਨੀਚੇ ਆਈ। ਆਹ ਮਾਰਕੀਟ ਇੱਥੋਂ ਕੁਛ ਰਸਤੇ ਦੇ ਵਿੱਚੋਂ ਵੀ ਮੁੜ ਸਕਦੀ ਹੈ, ਇਹ ਕੋਈ ਜ਼ਰੂਰੀ ਨਹੀਂ ਹੈਗਾ ਵੀ ਨੀਚੇ ਲੈਵਲ ਤੇ ਆ ਕੇ ਮੁੜੇ ਆਪਣੇ ਤੇ। ਹੁਣ ਮਾਰਕੀਟ ਦੁਬਾਰਾ ਫੇਰ ਉੱਪਰ ਜਾਂਦੀ ਆ, ਜੇਕਰ ਅਪ ਜਾਣ ਤੋਂ ਬਾਅਦ ਮਾਰਕੀਟ ਨੀਚੇ ਜਾਂਦੀ ਆ, ਹੁਣ ਇੱਥੇ ਕੀ ਹੋਇਆ? ਦੋ ਵਾਰ ਹੋ ਗਿਆ, ਡਬਲ ਟੌਪ ਹੋ ਗਿਆ। ਇੱਕ ਟੌਪ ਇੱਥੇ ਲਾਇਆ ਮਾਰਕੀਟ ਨੇ, ਇੱਕ ਟੌਪ ਹੋਰੇ ਲਾਇਆ। ਹੁਣ ਇਹਨੂੰ ਆਪਾਂ ਡਬਲ ਟੌਪ ਦੇ ਰੂਪ ਦੇ ਵਿੱਚ ਦੇਖਾਂਗੇ। ਤਾਂ ਜਦੋਂ ਆਪਾਂ ਡਬਲ ਟੌਪ ਦੇ ਰੂਪ ਦੇ ਵਿੱਚ ਦੇਖਾਂਗੇ, ਆਪਾਂ ਇਹਦੇ ਵਿੱਚੋਂ ਵਧੀਆ ਇਨਕਮ ਜਨਰੇਟ ਕਰ ਸਕਦੇ ਹਾਂ, ਵਧੀਆ ਪੈਸਾ ਕਮਾ ਸਕਦੇ ਹਾਂ, ਜੇਕਰ ਆਪਾਂ ਇਹਨੂੰ ਪ੍ਰੋਪਰ ਤੌਰ ਤੇ ਸਿੱਖਿਆ ਹੋਵੇ। ਹੁਣ ਮੰਨ ਲਓ ਕਾਫੀ ਲੋਕ ਗਲਤੀ ਕਰਦੇ ਨੇ, ਜਦੋਂ ਮਾਰਕੀਟ ਦੇ ਵਿੱਚ ਡਬਲ ਟੌਪ ਪੈਟਰਨ ਇੱਕ ਵਾਰ ਦੋ ਵਾਰ ਆਪਾਂ ਨੂੰ ਦਿਖ ਗਿਆ, ਆਪਣੀਆਂ ਅੱਖਾਂ ਨੂੰ ਦਿਖਾਈ ਦਿੱਤਾ ਵੀ ਇਹ ਜਿਹੜਾ ਪੈਟਰਨ ਆ ਡਬਲ ਟੌਪ ਬਣ ਰਿਹਾ, ਤਾਂ ਆਪਾਂ ਨੂੰ ਇੱਕ ਗੈਸ ਹੁੰਦਾ, ਇੱਕ ਆਈਡੀਆ ਹੁੰਦਾ ਵੀ ਮਾਰਕੀਟ ਹੁਣ ਕ੍ਰੈਸ਼ ਹੋ ਸਕਦੀ ਆ ਜੇਕਰ ਇਸ ਲੈਵਲ ਨੂੰ ਬ੍ਰੇਕ ਕਰਦੀ ਆ।
ਸਾਰੇ ਕਾਫੀ ਪਰਸਨ ਨੇ ਜਿਹੜੇ ਇੱਥੇ ਗਲਤੀ ਕਰਦੇ ਨੇ। ਗਲਤੀ ਕੀ ਕਰਦੇ ਨੇ? ਉਹ ਜਦੋਂ ਵੀ ਮਾਰਕੀਟ ਆ ਸਪੋਰਟ ਵਾਲੇ ਏਰੀਆ ਨੂੰ ਬ੍ਰੇਕ ਕਰਦੀ ਆ, ਇੱਕ ਅੱਧੀ ਕੈਂਡਲ ਗ੍ਰੀਨ ਬਣਦੀ ਆ ਜਾਂ ਕੋਈ ਵੱਡੀ ਰੈੱਡ ਕੈਂਡਲ ਬਣਦੀ ਆ, ਤਾਂ ਲੋਕ ਉਹ ਇੱਥੇ ਕੀ ਕਰਦੇ ਨੇ, ਪੁੱਟ ਸਾਈਡ ਦੀ ਐਂਟਰੀ ਬਣਾ ਲੈਂਦੇ ਨੇ, ਜਿੱਥੇ ਸਭ ਤੋਂ ਜ਼ਿਆਦਾ ਟਰੈਪ ਹੁੰਦੇ ਨੇ ਟ੍ਰੇਡਰ। ਮਤਲਬ ਪੁੱਟ ਸਾਈਡ ਦੀ ਟ੍ਰੇਡ ਬਣਾਈ ਤੇ ਮਾਰਕੀਟ ਥੋੜੇ ਟਾਈਮ ਦੇ ਬਾਅਦ ਹੀ ਰਿਵਰਸ ਹੋ ਜਾਂਦੀ ਆ ਉੱਪਰ ਵੱਲ ਨੂੰ, ਉਹਨਾਂ ਦੇ ਸਾਰਿਆਂ ਦੇ ਸਟਾਪ ਲਾਸ ਹਿੱਟ ਹੋ ਜਾਂਦੇ ਨੇ, ਤਾਂ ਬਾਅਦ ਦੇ ਵਿੱਚ ਮਾਰਕੀਟ ਫੇਰ ਕ੍ਰੈਸ਼ ਹੋ ਜਾਂਦੀ ਆ। ਹੁਣ ਆਪਣੀ ਗਲਤੀ ਇੱਥੇ ਕੀ ਆ, ਆਪਾਂ ਨੇ ਟ੍ਰੇਡ ਕਿੱਥੋਂ ਬਣਾਉਣੀ ਹੈਗੀ, ਇਹ ਚੀਜ਼ ਤੁਸੀਂ ਬਰੀਕੀ ਨਾਲ ਦੇਖਣਾ। ਜਦੋਂ ਵੀ ਮਾਰਕੀਟ ਦੇ ਵਿੱਚ ਤੁਹਾਨੂੰ ਇਦਾਂ ਦਾ ਡਬਲ ਟੌਪ ਪੈਟਰਨ ਬਣ ਜੇ ਤੇ ਨੀਚੇ ਸਪੋਰਟ ਬ੍ਰੇਕ ਹੋ ਜੇ, ਆਪਾਂ ਓਨਾ ਟਾਈਮ ਟ੍ਰੇਡ ਨਹੀਂ ਕਰਨੀ ਜਿੰਨਾ ਟਾਈਮ ਮਾਰਕੀਟ ਰੀਟੈਸਟ ਨਹੀਂ ਕਰਦੀ। ਰੀਟੈਸਟ ਦਾ ਮਤਲਬ ਇੱਥੋਂ ਮਾਰਕੀਟ ਅਪ ਗਈ, ਅਪ ਜਾਣ ਤੋਂ ਬਾਅਦ ਡਾਊਨ ਆਈ, ਆਪਣਾ ਐਂਟਰੀ ਪੁਆਇੰਟ ਆ ਜਿਹੜਾ ਇੱਥੇ ਬਣੂਗਾ, ਤਾਂ ਮਾਰਕੀਟ ਚਾਂਸ ਨੇ 80% ਚਾਂਸ ਨੇ ਵੀ ਮਾਰਕੀਟ ਕ੍ਰੈਸ਼ ਹੋ ਸਕਦੀ ਆ ਜੇਕਰ ਮਾਰਕੀਟ ਰੀਟੈਸਟ ਕਰਕੇ ਜਾਂਦੀ ਆ। ਹੁਣ ਇਹਨੂੰ ਵੀ ਐਗਜ਼ਾਮਪਲ ਦੇ ਤੌਰ ਤੇ ਮੈਂ ਤੁਹਾਨੂੰ ਬਰੀਕੀ ਨਾਲ ਸਮਝਾਉਣ ਦੀ ਕੋਸ਼ਿਸ਼ ਕਰੂੰਗਾ। ਹੁਣ ਦੇਖੋ, ਮਾਰਕੀਟ ਦੇ ਵਿੱਚ ਤੁਸੀਂ ਐਂਟਰੀ ਪੁਆਇੰਟ ਲੱਭ ਲਿਆ, ਆਪਣਾ ਐਂਟਰੀ ਪੁਆਇੰਟ ਲੱਭ ਲਿਆ ਵੀ ਆਪਾਂ ਨੂੰ ਐਂਟਰੀ ਕਿੱਥੇ ਮਿਲ ਸਕਦੀ ਆ, ਤੇ ਐਂਟਰੀ ਤੋਂ ਬਾਅਦ ਆ ਜਾਂਦੀ ਆ ਗੱਲ ਟਾਰਗੇਟ ਦੀ ਵੀ ਆਪਾਂ ਕਿੰਨਾ ਚਿਰ ਰੁਕਣਾ ਹੈ ਟ੍ਰੇਡ ਦੇ ਵਿੱਚ। ਜ਼ਰੂਰੀ ਨਹੀਂ ਵੀ ਐਂਟਰੀ ਬਣੀ ਤੇ ਆਪਾਂ ਨਾਲ ਦੀ ਨਾਲ ਐਗਜ਼ਿਟ ਹੋ ਗਏ, ਆਪਾਂ ਨੂੰ ਟਾਰਗੇਟ ਵੀ ਆਪਣਾ ਪਹਿਲਾਂ ਤੋਂ ਡਿਫਾਈਨਡ ਹੋਣਾ ਚਾਹੀਦਾ ਵੀ ਮੈਨੂੰ ਇਹਦੇ ਵਿੱਚੋਂ ਕਿੰਨਾ ਪ੍ਰੋਫਿਟ ਹੋ ਸਕਦਾ, ਕਿੰਨਾ ਲਾਸ ਹੋ ਸਕਦਾ। ਇਹ ਚੀਜ਼ ਬਰੀਕੀ ਨਾਲ ਦੇਖਣੀ ਹੁੰਦੀ ਆ। ਹੁਣ ਆਪਾਂ ਦੇਖੋ, ਮੰਨ ਲਓ ਸਪੋਜ਼ ਕਰ ਲਓ ਇੱਥੇ ਮਾਰਕੀਟ ਆ 24,500 ਵਾਲਾ ਆਪਾਂ ਨੇ ਲਾਇਆ ਹੋਇਆ ਸੀ ਤੇ 24,400 ਵਾਲਾ ਇੱਕ ਜ਼ੋਨ ਬਣਾਇਆ ਹੋਇਆ ਸੀ ਆਪਾਂ ਨੇ, ਜਿਹਦੇ ਵਿੱਚ 100 ਪੁਆਇੰਟ ਦਾ ਆਪਸ ਦੇ ਵਿੱਚ ਡਿਫਰੈਂਸ ਆ। ਇਹ ਵਾਲਾ ਪੁਆਇੰਟ ਦੇਖ ਲੈਣਾ ਆਪਾਂ ਨੇ, ਜਿਹੜੀ ਵੀ ਤੁਸੀਂ ਹੋਰੀਜ਼ੋਨਟਲ ਲਾਈਨ ਲਗਾਓਗੇ ਉਹਦਾ ਪੁਆਇੰਟ ਦੇਖ ਲੈਣਾ ਪ੍ਰੋਪਰ ਵੀ ਕਿੰਨਾ ਡਿਫਰੈਂਸ ਆ ਆਪਸ ਦੇ ਵਿੱਚ। ਆਪਾਂ 24,500 ਨੂੰ ਮਾਈਨਸ ਕੀਤਾ 24,400 ਦੇ ਵਿੱਚੋਂ। ਇੱਥੇ ਕਾਫੀ ਵੀਰ ਧਿਆਨ ਨਾਲ ਦੇਖਣ ਚੀਜ਼ ਨੂੰ, ਜਿੰਨਾ ਵੀ ਡਿਫਰੈਂਸ ਹੋਇਆ, ਮੈਂ ਅੱਜ ਦੇ ਟਾਈਮ ਦੇ ਵਿੱਚ 24,500 ਤੇ 400 ਤੇ ਸਪੋਰਟ ਲਾਈਨ ਤੇ ਰੈਜ਼ਿਸਟੈਂਸ ਲਗਾਈ ਹੋਈ ਆ, ਉਹਦੇ ਬੇਸ ਤੇ ਤੁਹਾਨੂੰ ਕੱਢ ਕੇ ਦਿਖਾ ਰਿਹਾਗਾ। ਇਹ ਤੁਸੀਂ ਜਦੋਂ ਵੀ ਦੇਖੋਗੇ ਤੁਹਾਡੇ ਮੁਤਾਬਿਕ ਕੁਝ ਹੋਰ ਹੋ ਸਕਦਾ ਉੱਥੇ ਜਿਹੜਾ ਸਟ੍ਰਾਈਕ ਪ੍ਰਾਈਸ ਚੱਲਦਾ ਹੋਊਗਾ, ਮਾਰਕੀਟ ਕਿੰਨੇ ਤੇ ਚੱਲਦੀ ਹੋਊ ਉਹ ਉਸ ਟਾਈਮ ਦੇ ਅਕੋਰਡਿੰਗ ਤੁਸੀਂ ਦੇਖਣਾ। ਇੱਕ ਵਾਰ ਦੇਖੋ ਵੀ ਆਹ ਰੇਂਜ ਆ ਪੂਰੀ ਦੀ ਪੂਰੀ 24,500 ਤੇ ਮਾਈਨਸ 24,400, ਡਿਫਰੈਂਸ ਆ ਗਿਆ 100 ਪੁਆਇੰਟ ਦਾ। 100 ਪੁਆਇੰਟ ਦਾ ਆਪਣੇ ਕੋਲੇ ਡਿਫਰੈਂਸ ਆ ਗਿਆ, ਜਿਹੜਾ ਕਿ ਆਪਣਾ ਟਾਰਗੇਟ ਹੋ ਸਕਦਾਗਾ। ਟਾਰਗੇਟ ਕਿਵੇਂ ਕੱਢਣਾਗਾ ਉਹ ਥੋੜਾ ਜਿਹਾ ਮੈਂ ਬਰੀਕੀ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦਾ। ਜਿਹੜਾ ਵੀ ਲੋ ਹੁੰਦਾ, ਆਹ ਵਾਲਾ ਹਿੱਸਾ, ਜਿਹੜਾ ਵੀ ਆਪਾਂ ਲੋ ਵਾਲੇ ਤੇ ਗੱਲ ਕਰਦੇ ਆਂਗੇ, ਸਪੋਰਟ ਦੀ ਗੱਲ ਕਰਦੇ ਆਂ, ਜਿੰਨਾ ਵੀ ਡਿਫਰੈਂਸ ਆਊਗਾ, ਆਹ ਵਾਲਾ ਜਿੰਨਾ ਡਿਫਰੈਂਸ ਆਊ, ਆਪਾਂ ਲੋ ਦੇ ਵਿੱਚੋਂ ਮਾਈਨਸ ਕਰਨਾ ਹੁੰਦਾ। 100 ਪੁਆਇੰਟ ਆਪਣਾ ਇੱਥੇ ਆਇਆ ਤਾਂ ਮਾਰਕੀਟ ਨੇ ਆਪਾਂ ਨੂੰ ਟਾਰਗੇਟ ਕੱਢ ਕੇ ਦਿੱਤਾ। ਜਿੰਨਾ ਵੀ ਡਿਫਰੈਂਸ ਆਇਆ ਸੀ ਉਹਨੂੰ ਸਪੋਰਟ ਦੇ ਲੋ ਦੇ ਵਿੱਚੋਂ ਘਟਾ ਦਿਓ ਤਾਂ ਕਿੰਨਾ ਆ ਗਿਆ ਜੀ ਆਪਣਾ 24,300 ਦਾ ਟਾਰਗੇਟ ਨਿਕਲ ਕੇ ਆ ਜਾਊਗਾ। ਸੋ ਇੱਥੋਂ ਆਪਾਂ ਨੂੰ ਇੱਕ ਆਈਡੀਆ ਲੱਗ ਗਿਆ ਵੀ ਮਾਰਕੀਟ ਹੈ ਜਿਹੜੀ ਹੁਣ ਜੇਕਰ ਬ੍ਰੇਕ ਆਊਟ ਰੀਟੈਸਟ ਨਾਲ ਹੁੰਦਾ ਤਾਂ ਮਾਰਕੀਟ 24,300 ਤੱਕ ਗਿਰ ਸਕਦੀ ਹੈਗੀ, ਮਾਰਕੀਟ ਪੁੱਟ ਸਾਈਡ ਵੱਲ ਆਪਾਂ ਨੂੰ 100 ਪੁਆਇੰਟ ਦੇ ਸਕਦੀ ਆ। ਇਹ ਚੀਜ਼ ਨੂੰ ਬਰੀਕੀ ਨਾਲ ਦੇਖਣਾ। ਤੇ ਅੱਗੇ ਆਪਾਂ ਥੋੜਾ ਜਿਹਾ ਹੋਰ ਇੱਕ ਪੁਆਇੰਟ ਹੈਗਾ ਉਹ ਵੀ ਕੈਚ ਕਰਾਂਗੇ ਵੀ ਮਾਰਕੀਟ ਦੇ ਵਿੱਚ ਜੇਕਰ ਮਾਰਕੀਟ ਇੱਥੋਂ ਦੇਖੋ ਡਬਲ ਟੌਪ ਬਣਾ ਕੇ ਆਈ ਆ, ਜ਼ਰੂਰੀ ਨਹੀਂ ਵੀ ਆਪਣੇ ਟਾਰਗੇਟ ਦੇਖ ਲਿਆ ਆਪਣਾ ਉਦਾਂ ਹੀ ਹੋਊ, ਕਿਸੇ ਦਿਨ ਆਪਣਾ ਸਟਾਪ ਲਾਸ ਵੀ ਹਿੱਟ ਹੋਊਗਾ। ਮਾਰਕੀਟ ਦੇ ਵਿੱਚ ਜ਼ਰੂਰੀ ਨਹੀਂ ਵੀ 100% ਆਪਣੇ ਮੁਤਾਬਕ ਮਾਰਕੀਟ ਚੱਲੇ, ਕਿਸੇ ਦਿਨ ਮਾਰਕੀਟ ਦੇ ਵਿੱਚ ਆਪਣਾ ਲਾਸ ਵੀ ਹੁੰਦਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਸਟਾਪ ਲਾਸ। SL ਇੱਥੇ ਮੈਂ ਲਿਖਿਆ ਹੈਗਾ। ਹੁਣ ਮਾਰਕੀਟ ਦੇ ਵਿੱਚ ਜਿਵੇਂ ਆਪਣੇ ਦੇਖਿਆ ਉਹੀ ਸ਼ੇਪ ਬਣਾਈ ਹੋਈ ਆ, ਸਿੰਗਲ ਟੌਪ ਤੇ ਡਬਲ ਟੌਪ। ਡਬਲ ਟੌਪ ਦੇ ਵਿੱਚ ਆਪਣੀ ਐਂਟਰੀ ਤੁਹਾਨੂੰ ਦੱਸਤਾ ਵੀ ਐਂਟਰੀ ਜਦੋਂ ਮਾਰਕੀਟ ਦੇ ਵਿੱਚ ਰੀਟੈਸਟ ਹੋਇਆ, ਇੱਥੇ ਆਪਣੀ ਐਂਟਰੀ ਪੁਆਇੰਟ ਆ ਜਿਹੜਾ ਉਹ ਐਂਟਰੀ ਬਣ ਚੁੱਕੀ ਆ। ਕਿੰਨੇ ਲਈ? 100 ਪੁਆਇੰਟ ਲਈ। ਆਪਣੇ ਜਿਹੜਾ ਪਹਿਲਾਂ ਦੇਖਿਆ ਵੀ 100 ਪੁਆਇੰਟ ਤੱਕ ਦਾ ਆਪਾਂ ਨੂੰ ਟਾਰਗੇਟ ਮਿਲ ਸਕਦਾ, ਪਰ ਬਾਈ ਚਾਂਸ ਕਿਸੇ ਟਾਈਮ ਮਾਰਕੀਟ ਆਪਣੇ ਉਲਟ ਚਲੀ ਜਾਵੇ ਤਾਂ ਆਪਣਾ ਸਟਾਪ ਲਾਸ ਵੀ ਨਿਰਧਾਰਤ ਹੋਣਾ ਚਾਹੀਦਾ। ਆਹ ਵਾਲਾ ਭਾਗ ਆ ਜਿਹੜਾ ਮੈਂ SL ਲਿਖਿਆ, ਇਹਦਾ ਮਤਲਬ ਸਟਾਪ ਲਾਸ ਆ। ਜੇਕਰ ਆਪਣੀ ਐਂਟਰੀ ਤੋਂ ਬਾਅਦ ਮਾਰਕੀਟ ਇੱਥੋਂ ਦੁਬਾਰਾ ਰਿਵਰਸ ਹੁੰਦੀ ਆ ਤਾਂ ਆਪਾਂ ਇੱਕ ਛੋਟਾ ਸਟਾਪ ਲਾਸ ਲੈ ਕੇ ਮਾਰਕੀਟ ਵਿੱਚੋਂ ਬਾਹਰ ਹੋਵਾਂਗੇ। ਇਹ ਨਹੀਂ ਹੈਗਾ ਵੀ ਮਾਰਕੀਟ ਆਪਣੇ ਉਲਟ ਚੱਲ ਰਹੀ ਹੈ, ਆਪਾਂ ਮਾਰਕੀਟ ਵਿੱਚ ਫੇਰ ਵੀ ਰੁਕੇ ਰਹਾਂਗੇ। ਇਹ ਗਲਤੀ ਨਹੀਂ ਕਰਨੀ ਦੋਸਤੋ। ਬਹੁਤ ਲੋਕ ਨੇ ਜਿਹੜੇ ਇਹ ਗਲਤੀ ਕਰਦੇ ਨੇਗੇ ਵੀ ਮਾਰਕੀਟ ਜਦੋਂ ਉਹਨਾਂ ਦੇ ਖਿਲਾਫ ਚਲੀ ਜਾਂਦੀ ਆ ਤਾਂ ਉਹ ਰੁਕੇ ਰਹਿੰਦੇ ਨੇ, ਵੇਟ ਕਰਦੇ ਰਹਿੰਦੇ ਨੇ, ਤਾਂ ਉਹਨਾਂ ਨਾਲ ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਜਾਂਦਾਗਾ। ਸਟਾਪ ਲਾਸ ਲੈ ਕੇ ਵੀ ਮਾਰਕੀਟ ਵਿੱਚੋਂ ਨਿਕਲਣਾ ਸਿੱਖੋ। ਟਾਰਗੇਟ ਦੀ ਉਮੀਦ ਹਮੇਸ਼ਾ ਨਾ ਰੱਖੋ ਵੀ ਆਪਣਾ ਟਾਰਗੇਟ ਅਚੀਵ ਹੋਊਗਾ। ਜੇਕਰ ਆਪਾਂ 10 ਟ੍ਰੇਡਾਂ ਕਰ ਰਹੇ ਹਾਂ ਤਾਂ ਆਪਣੀਆਂ 6 ਜਾਂ 7 ਜੇਕਰ ਸਹੀ ਜਾ ਰਹੀਆਂ ਨੇ ਤਾਂ ਬਹੁਤ ਵਧੀਆ, 1, 2, 3 ਵਾਰ ਆਪਣਾ ਸਟਾਪ ਲਾਸ ਵੀ ਹਿੱਟ ਹੋ ਸਕਦਾਗਾ। ਸੋ ਇਹ ਮਾਰਕੀਟ ਨੂੰ ਸਮਝੋ ਤੇ ਆਪਾਂ ਐਂਟਰੀ ਤੇ ਸਟਾਪ ਲਾਸ ਇਹ ਚੀਜ਼ਾਂ ਲੈ ਕੇ ਮਾਰਕੀਟ ਵਿੱਚੋਂ ਬਾਹਰ ਹੋਵਾਂਗੇ। ਹੁਣ ਅੱਜ ਦੀ ਵੀਡੀਓ ਆ ਜਿਹੜੀ, ਮੈਂ ਕੋਸ਼ਿਸ਼ ਕਰਦਾ ਵੀ ਵੀਡੀਓ ਛੋਟੀਆਂ ਤੋਂ ਛੋਟੀਆਂ ਬਣਾਈਏ ਤਾਂ ਜੋ ਤੁਹਾਨੂੰ ਜਨਰਲ ਨੌਲੇਜ ਦੇ ਤਰੀਕੇ, ਮਤਲਬ ਹਰ ਰੋਜ਼ ਕੁਛ ਨਾ ਕੁਛ ਅਪਡੇਟ ਕਰਦੇ ਰਹੀਏ ਵੀਡੀਓ ਨੂੰ। ਜੇਕਰ ਤੁਹਾਨੂੰ ਲੱਗਦਾ ਆਪਣੀਆਂ ਵੀਡੀਓ ਵਧੀਆ ਲੱਗਦੀਆਂ ਨੇ, ਵੀ ਤੁਹਾਨੂੰ ਲੱਗ ਰਿਹਾ ਵੀ ਸਾਨੂੰ ਕੁਛ ਨਾ ਕੁਛ ਸਿੱਖਣ ਨੂੰ ਮਿਲ ਰਿਹਾ, ਮੈਂ ਇਸੇ ਤਰ੍ਹਾਂ ਵੀਡੀਓ ਹੋਰ ਅੱਗੇ ਬਣਾਉਂਦਾ ਰਹਾਂ, ਤਾਂ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰਕੇ ਪਹੁੰਚਾਓ ਤਾਂ ਜੋ ਕਿਸੇ ਹੋਰ ਦਾ ਵੀ ਹੈਲਪ ਹੋ ਸਕੇ। ਸਟਾਕ ਮਾਰਕੀਟ ਦੇ ਰਿਲੇਟਡ ਆਪਾਂ ਹਰ ਇੱਕ ਨਵਾਂ ਟੌਪਿਕ ਆ ਜਿਹੜਾ ਅਪਡੇਟ ਕਰਦੇ ਰਹਾਂਗੇ ਤੁਹਾਨੂੰ। ਆਪਣਾ YouTube ਤੇ ਚੈਨਲ ਆ Trader to Help, ਇਸੇ ਦੇ ਨਾਂ ਤੇ ਇੱਕ ਆਪਣਾ ਪਲੇ ਸਟੋਰ ਤੇ ਐਪ ਆ ਚੁੱਕਿਆ ਜੀ Trader to Help, ਜਿਹਦੇ ਵਿੱਚ ਹਜੇ ਬਹੁਤ ਕੁਝ ਪਾਉਣ ਵਾਲਾ ਬਾਕੀ ਪਿਆ। ਫਿਲਹਾਲ ਹਜੇ ਉਹ ਖਾਲੀ ਆ ਕਿਉਂਕਿ ਟਾਈਮ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ ਜੀ। ਆਨਲਾਈਨ ਬੈਚ ਤੇ ਆਫਲਾਈਨ ਬੈਚ ਚੱਲ ਰਹੇ ਨੇ, ਟਾਈਮ ਦੀ ਪ੍ਰੋਬਲਮ ਹੋਣ ਕਾਰਨ ਹਜੇ ਐਪ ਦੇ ਵਿੱਚ ਕੁਝ ਪਾਇਆ ਨਹੀਂ ਗਿਆ। ਪਾਵਾਂਗੇ ਜ਼ਰੂਰ ਇਸ ਮੰਥ ਦੇ ਵਿੱਚ। ਤੁਸੀਂ ਪਲੇ ਸਟੋਰ ਤੋਂ ਜਾ ਕੇ Trader to Help ਨਾਂ ਦਾ ਆਪਣਾ ਐਪ ਆਇਆ, ਉਹਨੂੰ ਡਾਊਨਲੋਡ ਕਰ ਸਕਦੇ ਹੋ। ਉਹਦੇ ਵਿੱਚ ਬਹੁਤ ਕੁਝ ਬਰੀਕੀ ਨਾਲ ਆਪਾਂ ਪਾਉਣ ਦੀ ਕੋਸ਼ਿਸ਼ ਕਰਾਂਗੇ, ਜਿਹਦੇ ਨਾਲ ਤੁਹਾਡੀ ਟ੍ਰੇਡਿੰਗ ਦੀ ਜਰਨੀ ਵਿੱਚ ਬਹੁਤ ਜ਼ਿਆਦਾ ਹੈਲਪ ਹੋਣੀ ਆ। ਸੋ ਜੇਕਰ ਵੀਡੀਓ ਵਧੀਆ ਲੱਗੀ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ। ਧੰਨਵਾਦ ਜੀ।